ਜਿਹੜੇ ਬੰਦਿਆਂ ਦੀ ਜਿੱਦਰ ਦੀ ਪੈਦਾਇਸ਼ ਹੋਵੇ ਜਿੱਦਰ ਦੀ ਉਹਨਾਂ ਦੀਆਂ ਨਸਲਾਂ ਉਹਨਾਂ ਦੀਆਂ ਪਰੰਪਰਾਵਾਂ ਸੱਭਿਆਤਾਵਾਂ ਉਹਨਾਂ ਦੇ ਗੁਰੂ ਮਹਾਰਾਜ ਸਾਰੀਆਂ ਚੀਜ਼ਾਂ ਰਿਲੇਟ ਕਰਦੀਆਂ ਹੋਣ ਉਸ ਜਗ੍ਹਾ ਨੂੰ ਉਹ ਛੱਡ ਕੇ ਜਾਣਗੇ ਤੇ ਕਿੱਥੇ ਨਵਾਂ ਦਾਵਾ ਕਰਨਗੇ ਕਿ ਕੱਲ ਨੂੰ ਉੱਥੇ ਕੋਈ ਆ ਕੇ ਇਹਨਾਂ ਚੀਜ਼ਾਂ ਨੂੰ ਨਹੀਂ ਆਪਣੇ ਤੋਂ ਖੋਣ ਦੀ ਕੋਸ਼ਿਸ਼ ਕਰੂਗਾ ਕੰਨਾ ਜਿਨ੍ਹਾਂ ਦੀ ਅਕਲਦਾਰ ਜਨਾਜਾ ਨਿਕਲਿਆ ਹੋਵੇ ਉਹਨਾਂ ਦੀ ਦਿਮਾਗ ਦੀ ਉਪਜਾਇ ਸਵਾਲ ਹਰ ਜਗ੍ਹਾ ਦੇ ਉੱਤੇ ਦਾਅਵੇ ਦੇ ਕੋਈ ਵਜ੍ਹਾ ਹੁੰਦੀ ਹੈ ਤੁਸੀਂ ਆਹ ਮਾਈਕ ਤੇ ਆੜਾ ਆ ਤੁਸੀਂ ਇਹਦਾ ਦਾਵਾ ਕਰ ਸਕਦੇ ਹੋ ਕਿਉਂ ਤੁਸੀਂ ਇਹਦੇ ਲਈ ਕੁਝ ਪੇ ਕੀਤਾ ਹੈ ਕੁਝ ਦਿੱਤਾ ਹੈ ਜਦੋਂ ਅਸੀਂ ਇਸ ਧਰਤੀ ਦਾ ਦਾਵਾ ਕਰਦੇ ਆ ਨਾ ਤੇ ਇਸ ਧਰਤੀ ਦੇ ਚੱਪੇ-ਚੱਪੇ ਨੂੰ ਅਸੀਂ ਆਪ ਦੇ ਲਹੂ ਦੇ ਨਾਲ ਸਿੰਜਿਆ ਹੋਇਆ ਹੈ ਇਸ ਧਰਤੀ ਦੇ ਉੱਤੇ ਸਾਡਾ ਜਨਮ ਹੋਇਆ ਖਾਲਸਾ ਪੰਥ ਦਾ ਜਨਮ ਇਸ ਧਰਤੀ ਦੇ ਉੱਤੇ ਹੋਇਆ ਹੈ ਦਸਾਂ ਪਾਤਸ਼ਾਹਿਆਂ ਦਾ ਜੀਵਨ ਇਸ ਧਰਤੀ ਤੇ ਬੀਤੇ ਸਿੱਖਾਂ ਦਾ ਜਿਹੜਾ ਸਖਰਿਆ ਜੀ ਨੂੰ ਅਸੀਂ ਕਹਿੰਨੇ ਪੀ ਮੱਕਿਓਂ ਪਰਿਓ ਜਾ ਡਾੜੀ ਗੱਲ ਸਾਡਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੋਈ ਇਸ ਧਰਤੀ ਤੇ ਹੈ ਖਾਲਸੇ ਦਾ ਜਨਮ ਇਸ ਧਰਤੀ ਤੇ ਹੋਇਆ ਜਿਹੜੇ ਕਹਿੰਦੇ ਪੀ ਤੁਸੀਂ ਕਿਸੇ ਤੇ ਹੋਰ ਜਾਓ ਉਹ ਦੱਸਣ ਕਿਉਂਣਾ ਦੀ ਇਸ ਧਰਤੀ ਨੂੰ ਕੀ ਦੇਣਿਆ ਜਿਸ ਧਰਤੀ ਦੇ ਅਸੀਂ ਰਹਨੇ ਆ ਠੀਕ ਹੈ ਐਗਜ਼ਾਮਪਲ ਦੇ ਤੌਰ ਤੇ ਮੈਂ ਅਗਰ ਕਿਸੇ ਘਰ ਚ ਰਹਿ ਰਿਹਾ ਉਸ ਘਰ ਦੇ ਵਿੱਚੋਂ ਤੁਸੀਂ ਕਹੋ ਜੀ ਇਸ ਘਰ ਤੇ ਤੇ ਦਾਵਾ ਸਾਡਾ ਹੈ ਕਿਉਂਕਿ ਇਹ ਸਾਡੀ ਕਲੋਨੀ ਚ ਹੈਗਾ ਇੱਥੇ ਬਹੁਤੀ ਗਿਣਤੀ ਸਾਡੀ ਆ ਇਸ ਕਰਕੇ ਤੁਸੀਂ ਇੱਥੋਂ ਦੀ ਕਿਸੇ ਜੰਗਲ 'ਚ ਚਲ ਜਾਓ ਜਾਂ ਕਿਸੇ ਟਾਪੂ ਤੇ ਚਲ ਜਾਓ ਤੁਸੀਂ ਉੱਥੇ ਰਹੋ ਜਾ ਕੇ ਇਹ ਚੀਜ਼ ਨਾ ਇਹਨਾਂ ਨੂੰ ਮਤਲਬ ਕਹਿਣੀ ਇਹਨਾਂ ਦੇ ਮੂੰਹੋਂ ਜਿਹੜੀ ਯਾਨੀ ਇਸ ਕਰਕੇ ਮੂਰਖਤਾ ਕਹੀ ਜਾਂਦੀ ਹੈ ਕਿਉਂਕਿ ਇਹਨਾਂ ਦੀ ਮੈਂ ਦੱਸਿਆ ਜੀਓ ਪੋਲਿਟਿਕਸ ਨੂੰ ਲੈ ਕੇ ਭੂਗੋਲਿਕ ਸਥਿਤੀਆਂ ਨੂੰ ਲੈ ਕੇ ਨਾ ਇਹਨਾਂ ਦੀ ਸਮਝ ਜ਼ੀਰੋ ਆ ਪੰਜਾਬ ਦੀ ਧਰਤੀ ਤੇ ਅਸੀਂ ਜੰਮੇ ਆ ਸਾਡੇ ਗੁਰੂਆਂ ਨੇ ਸਾਨੂੰ ਇਸੇ ਜਗ੍ਹਾ ਦਾ ਦਾਵਾ ਦਿੱਤਾ ਸ਼ੁਰੂ ਇੱਥੋਂ ਹੀ ਹੋਣਾ ਬਾਕੀ ਇਹ ਸਾਡੀ ਮਹਾਰਜ ਦੀ ਕਿਰਪਾ ਸਦਕਾ ਸਾਨੂੰ ਹੋਰ ਮੁਲਕਾਂ ਦੇ ਵਿੱਚ ਰਾਜ ਮਿਲ ਜਾਵੇ ਉਹ ਗੱਲ ਵੱਖਰੀ ਐ ਮਗਰ ਇਥੋਂ ਨਹੀਂ ਦੇ ਅਸੀਂ ਦਾਵਾ ਨਹੀਂ ਛੱਡਦੇ ਰਾਜ ਲੋ ਫਿਰ ਰਾਜ ਤੇ ਗੋਰਿਆਂ ਨੇ ਵੀ ਕੀਤੇ ਨਾ ਨਾਲੋਂ ਤਾਂ ਵਧੀਆ ਹੀ ਸੀ ਉਹ ਜਿੰਨਾ ਲਊ ਇਹਨਾਂ ਨੇ ਪੀਤਾ ਨਾ ਨਾਲੋਂ ਤਾਂ ਘੱਟ ਹੀ ਪੀਂਦੇ ਸੀ ਕਮ ਸੇ ਕਮ ਉਹ ਕਿਤੇ ਨਾ ਕਿਸੇ ਲੈਵਲ ਤੱਕ ਤਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਕੋਈ ਮਨੁੱਖਤਾ ਨੂੰ ਦੇਣ ਦੀ ਬਰਾਬਰੀ ਸੀ ਜਦੋਂ ਗੋਰੇ ਇੱਥੇ ਰਾਜ ਕਰਦੇ ਆ ਉਹ ਰਾਜਸਥਾਨ ਦਾ ਪੱਥਰ ਵਰਤਦੇ ਤੇ ਬਕਾਇਦਾ ਰਾਜਸਥਾਨ ਨੂੰ ਪੈਸਾ ਦਿੰਦੇ ਹਿਮਾਚਲ ਦੀ ਲੱਕੜ ਵਰਤਦੇ ਹਿਮਾਚਲ ਨੂੰ ਪੈਸਾ ਦਿੰਦੇ ਸੀ ਜਦੋਂ ਪੰਜਾਬ ਦਾ ਪਾਣੀ ਵਰਤਦੇ ਬਕਾਇਦਾ ਪੰਜਾਬ ਨੂੰ ਪਾਣੀ ਦਾ ਪੈਸਾ ਦਿੰਦੇ ਸੀ ਪੁੱਛ ਤੇ ਊਸੂਲ ਸੀ ਉਹਨਾਂ ਦੇ ਇਹਨਾਂ ਦੇ ਰਾਜ ਦੇ ਕਾਦੇ ਊਸੂਲ ਆ ਕੋਈ ਤਾਂ ਦੱਸਣ ਰਾਜ ਕਿਉਂ ਲੋਕ ਤੁਹਾਡੇ ਜੂਲੇ ਤੇ ਥੱਲੇ ਕੋਈ ਜਿਹੜੇ ਜਿਹੜੀ ਮਨੁੱਖਤਾ ਕਾਇਨਾਤ ਇਸ ਵੇਲੇ ਦੁਖੀ ਹੋਈ ਬੈਠੀ ਆ ਹੱਲ ਹੈਗਾ ਸਿੱਖਾਂ ਦਾ ਆਪਣਾ ਵਕਰਾ ਹੋਮਲੈਂਡ ਜਦੋਂ ਹੋਮਲੈਂਡ ਦੀ ਗੱਲ ਆਉਂਦੀ ਆ ਤੇ ਭਾਰਤ ਦੀ ਮੀਡੀਆ ਤੇ ਭਾਰਤ ਦੇ ਕੁਝ ਲੋਕ ਜੇਨਾਂ ਨੂੰ ਨੇਸ਼ਨ ਬਾਰੇ ਜਾਂ ਜੀਓਪੋਲਿਟਿਕਸ ਬਾਰੇ ਬਿਲਕੁਲ ਸਮਝ ਨਹੀਂ ਹੈਗੀ ਉਹ ਇਹ ਦਾਵਾ ਕਰਨ ਲੱਗ ਪੈਂਦੇ ਕਿ ਮੁਲਕ ਦੇ ਟੁਕੜੇ ਨਹੀਂ ਹੋਣ ਦੇਵਾਂਗੇ ਮੁਲਕ ਨੂੰ ਉਹ ਬਾਉਂਡਰੀਜ਼ ਵਿੱਚੋਂ ਦੇਖ ਕੇ ਜਾਂ ਉਹਨਾਂ ਦੇ ਉੱਤੇ ੱੱਕੇ ਨਾਲ ਕਾਬਜ਼ ਹੋਏ ਸਿਸਟਮ ਨੂੰ ਵੇਖ ਕੇ ਉਹ ਆਪਣਾ ਮੁਲਕ ਮੰਨ ਲੈਂਦੇ ਆ ਮਗਰ ਇਹ ਨਹੀਂ ਵੇਖਦੇ ਕਿ ਕਿਸੇ ਦੇ ਘਰ ਦੇ ਵਿੱਚ ਤੁਸੀਂ ਜਦੋਂ ਇਹਨਾਂ ਲੰਬੇ ਸਮੇਂ ਤੱਕ ਰਹੋ ਤੇ ਉਹਨਾਂ ਨੂੰ ਗੁਲਾਮੀ ਮਹਿਸੂਸ ਕਰਾਓ ਇਹਨੇ ਲੰਬੇ ਸਮੇਂ ਬਾਅਦ ਵੀ ਉਹਨਾਂ ਵਿੱਚੋਂ ਇਹੀ ਆਵਾਜ਼ ਉੱਠੇ ਕਿ ਅਸੀਂ ਇਹਨਾਂ ਦੇ ਚੁੰਗਲ 'ਚੋਂ ਆਜ਼ਾਦ ਹੋਣਾ ਤੇ ਉਸ ਦੇ ਬਾਬਤ ਇਹ ਕਹਿਣ ਕਿ ਨਹੀਂ ਜੀ ਅਸੀਂ ਤਾਂ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਦੇਣ ਨੂੰ تیار ਬੈਠੇ ਆ ਤੇ ਤੁਸੀਂ ਜਿੱਦਾਂ ਦੇ ਜਿੱਦਾਂ ਹੀ ਸਾਨੂੰ ਰੱਖਣਾ ਚਾਹੁੰਦੇ ਉਦਾਂ ਰਹੋ ਤੇ ਇਹ ਸਰਾਸਰ ਗੁਲਾਮੀ ਹੈ ਜਦੋਂ ਤੁਸੀਂ ਇੰਗਲੈਂਡ ਦੀਆਂ ਸਟੇਟਮੈਂਟਾਂ ਦੀ ਗੱਲ ਕਰਦੇ ਆ ਉਹ ਸਟੇਟਮੈਂਟ ਮਾਹਜ਼ੇਨੀ ਨਹੀਂ ਆ ਕਿ ਉਹ ਖਾਲਿਸਤਾਨ ਦੇ ਇੱਕ ਲਫ਼ਜ਼ ਦੇ ਉੱਤੇ ਆ ਕੇ ਰੁਕ ਜਾਂਦੀ ਹੈ ਉਹ ਸਟੇਟਮੈਂਟ ਨੂੰ ਦੇਖੋ ਤੁਸੀਂ ਉਹਦੇ ਕਿੰਨੇ ਪਹਿਲੂ ਨੇ ਉਹ ਸਟੇਟਮੈਂਟ ਇਹ ਦੱਸਦੀ ਆ ਕਿ ਹਿੰਦੁਸਤਾਨ ਦਾ ਜਿਹੜਾ ਸਿਸਟਮ ਆ ਉਹ ਕਰਪਟ ਹੋ ਚੁੱਕਾ ਉੱਥੇ ਲੋਕ ਦੁਖੀ ਆ ਉਹ ਹਿੰਦੁਸਤਾਨ ਦੀ ਜਿਹੜੀ ਪੋਲਿਟੀਕਲ ਸਟਰਕਚਰ ਆ ਜਾਂ ਜਿਹੜਾ ਹਿੰਦੁਸਤਾਨ ਦੀ ਮਾਨਸਿਕਤਾ ਪੋਲਿਟੀਕਲ ਜਿਹੜੀ ਹੈਗੀ ਰਾਜਨੀਤਿਕ ਜਿਹੜੀ ਇਹਨਾਂ ਦੀ ਮਾਨਸਿਕਤਾ ਆ ਉਹਦਾ ਵੀ ਉਹਨੂੰ ਵੀ ਨਸ਼ਰ ਕਰਦੇ ਪਏ ਆ ਦੂਸਰੇ ਪਾਸੇ ਉਹ ਜਿਹੜੀ ਸਿੱਖਾਂ ਦਾ ਥੌਟ ਪ੍ਰੋਸੈਸ ਆ ਰਾਜ ਨੂੰ ਲੈ ਕੇ ਜਿਹੜਾ ਉਹਨਾਂ ਦਾ ਦਾਵਾ ਆ ਤੇ ਜਿਸ ਆਧਾਰ ਦੇ ਉੱਤੇ ਦਾਵਾ ਆ ਉਹ ਜਿਸ ਤਰੀਕੇ ਨਾਲ ਪੂਰੀ ਦੁਨੀਆ ਤੇ ਮਕਬੂਲ ਹੋ ਰਿਹਾ ਤੇ ਲੋਕ ਉਹਨੂੰ ਐਕਸੈਪਟੈਂਸ ਦੇ ਰਹੇ ਆ ਪ੍ਰਵਾਨਗੀ ਦੇ ਰਹੇ ਆ ਉਹ ਵੱਡੀਆਂ ਕੰਟਰੀਆਂ ਜਿਹੜੀਆਂ ਉਹ ਇਹਨਾਂ ਚੀਜ਼ਾਂ ਨੂੰ ਭਲੀ ਭਾਂਤ ਜਾਣਦੀਆਂ ਕਿ ਉਹ ਦਿਨ ਦੂਰ ਨਹੀਂ ਜਦੋਂ ਇਸ ਧਰਤੀ ਤੇ ਖਾਲਸਾ ਦਾ ਰਾਜ ਹੋਏਗਾ ਕੈਨੇਡਾ ਤੋਂ ਬਾਅਦ ਇੱਕ ਵਾਰ ਫਿਰ ਤੋਂ ਯੂਕੇ ਵੱਲੋਂ ਜਿਹੜਾ ਹੈਗਾ ਇਹ ਉਹ ਹੁਣ ਖਾਲਿਸਤਾਨ ਸਮਰਥਕਾਂ ਦਾ ਸਾਥ ਦਿੱਤਾ ਗਿਆ ਹੈ ਓਪਨ ਤਰੀਕੇ ਦੇ ਨਾਲ ਯੂਕੇ ਵੱਲੋਂ ਕਿਹਾ ਗਿਆ ਕਿ ਜੇਕਰ ਪੰਜਾਬੀ ਲੋਕਾਂ ਨੂੰ ਲੱਗਦਾ ਹੈ ਕਿ ਬਈ ਉਹਨਾਂ ਦੇ ਹੱਕ ਮਾਰੇ ਜਾ ਰਹੇ ਨੇ ਤੇ ਵੱਖਰਾ ਸਟੇਟ ਹੋਣਾ ਚਾਹੀਦਾ ਹੈ ਉਸ ਦੇ ਵਿੱਚ ਯੂਕੇ ਕਹਿ ਰਿਹਾ ਹੈ ਕਿ ਬਈ ਅਸੀਂ ਉਸ ਦੀ ਮਨਜ਼ੂਰੀ ਦੰਨੇ ਆ ਅਤੇ ਜੋ ਇਹ ਚਾਹੁੰਦੇ ਨੇ ਉਹ ਹੋਣਾ ਚਾਹੀਦਾ ਹੈ ਪਰ ਭਾਰਤ ਦੇ ਵਿੱਚ ਇਸ ਵਕਤ ਲਗਾਤਾਰ ਇਸ ਚੀਜ਼ ਦਾ ਵਿਰੋਧ ਹੋ ਰਿਹਾ ਹੈ ਹਾਲਾਂਕਿ ਭਾਰਤ ਦੇ ਕਈ ਲੋਕ ਇੱਥੇ ਤੱਕ ਸਵਾਲ ਚੱਕ ਰਹੇ ਨੇ ਕਿ ਬਈ ਕੈਨੇਡਾ ਜਿੱਥੇ ਖਾਲਸਤਾਨੀਆਂ ਦਾ ਅੱਡਾ ਸੀਗਾ ਉੱਥੇ ਹੁਣ ਯੂਕੇ ਵੀ ਹੌਲੀ ਹੌਲੀ ਖਾਲਸਤਾਨੀਆਂ ਦਾ ਅੱਡਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਉਹਨਾਂ ਦੀ ਸੋਚ ਦਾ ਅੱਡਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਇਸ ਸਾਰੇ ਚਰਚਾ ਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਆਵਾਜੇ ਕੌਮ ਜਥੇਬੰਦੀ ਦੇ ਸਪੋਕਸਪਰਸਨ ਹਰਜਿੰਦਰ ਸਿੰਘ ਜੰਦਾਹੂਰੀ ਸਾਡੇ ਨਾਲ ਨੇ ਗੱਲਬਾਤ ਕਰਦੇ ਆ ਅੱਛਾ ਜਿਸ ਤਰੀਕੇ ਦੇ ਨਾਲ ਯੂਕੇ ਵੱਲੋਂ ਹੁਣ ਲਗਾਤਾਰ ਕਿਉਂਕਿ ਪਹਿਲਾਂ ਵੀ ਮੀਟਿੰਗਾਂ ਬਹੁਤ ਹੋਈਆਂ ਸੀਗੀਆਂ ਪਰ ਹੁਣ ਓਪਨਲੀ ਜਿਹੜਾ ਹੈਗਾ ਉਹ ਯੂਕੇ ਨੇ ਜਿਹੜਾ ਹੈਗਾ ਸਪੋਰਟ ਦੇ ਦਿੱਤਾ ਖਾਲਿਸਤਾਨ ਜਿਹੜੇ ਪੱਕੀ ਹੈਗੇ ਨੇ ਆਪਰ ਸੋਚ ਵਾਲੇ ਨੇ ਜਿਸ ਤਰੀਕੇ ਦੇ ਨਾਲ ਯੂਕੇ ਦੇ ਵਿੱਚ ਰੈਲੀਆਂ ਹੋਈਆਂ ਅਤੇ ਜਿਸ ਤਰੀਕੇ ਦੇ ਨਾਲ ਹੁਣ ਆਵਾਜ਼ ਉੱਠ ਰਹੀ ਹੈ ਉਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਭਾਰਤ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਲੀਗੇਸ਼ਨ ਇਹੀ ਲਗਾ ਰਿਹਾ ਕਿ ਭਈ ਜਿਵੇਂ ਕੈਨੇਡਾ ਅੱਡਾ ਹੁੰਦਾ ਸੀ ਖਾਲਿਸਤਾਨੀਆਂ ਦਾ ਹੁਣ ਯੂਕੇ ਵੀ ਕਿਤੇ ਨਾ ਕਿਤੇ ਹੌਲੀ-ਹੌਲੀ ਉਹਨਾਂ ਦਾ ਅੱਡਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਸਾਰੀ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿੱਦਾਂ ਇਹਦੇ ਤੇ ਪ੍ਰਤੀਕਿਰਿਆ মিডিਆ ਜਿਹੜੀ ਜਿਸ ਤਰੀਕੇ ਦੇ ਐਂਗਲ ਤੋਂ ਦਿਖਾਉਂਦਾ ਹੈ ਨਾ ਉਸ ਤਰੀਕੇ ਨਾਲ ਉਹਨੂੰ ਅਸੀਂ ਉਦਾਂ ਨਹੀਂ ਵੇਖਦੇ ਅਸੀਂ ਉਹਨੂੰ ਇੱਕ ਸਾਡੇ ਆਪਣੇ ਨਜ਼ਰੀਏ ਐਂਗਲ ਤੋਂ ਦੇਖ ਰਹੇ ਹਾਂ ਸਾਰੀ ਚੀਜ਼ਾਂ ਨੂੰ ਜਿਹੜਾ ਇਹ ਕਹਿਣਾ ਕਿ ਕੋਈ ਮੁਲਕ ਚਾਹੇ ਕੈਨੇਡਾ ਅਮਰੀਕਾ ਯੂਕੇ ਕੋਈ ਵੀ ਮੁਲਕ ਜਿਹੜਾ ਯੂਰਪ ਚਾਹੇ ਕੋਈ ਵੀ ਹੋਵੇ ਜਿਹੜਾ ਜਦੋਂ ਵੀ ਕੋਈ ਖਾਲਸਤਾਨ ਬਾਰੇ ਗੱਲ ਕਰਦਾ ਹੈ ਤੇ ਇਹਨਾਂ ਦਾ মিডিਆ ਜਿਹੜਾ ਭਾਰਤੀ মিডিਆ ਉਹ ਇਹ 쇼 ਕਰਨਾ ਪੰਦਾ ਕਿ ਇਹ ਜਿਹੜੇ ਮੁਲਕ ਨੇ ਇਹ ਪ੍ਰਵੋਕ ਕਰ ਰਹੇ ਨੇ ਇਹ ਉਹਨਾਂ ਦਾ ਅੱਡਾ ਬਣ ਗਿਆ ਜਾਂ ਇਦਾਂ ਨਹੀਂ ਕੁਝ ਗੱਲਾਂ ਕਹਿਣੀਆਂ ਹਮ ਦੇਖੋ ਇੱਕ ਡੀਸੈਂਟ ਟਰਮ ਚ ਅਗਰ ਗੱਲ ਕਰਨੀ ਹੋਵੇ ਤੇ ਸਿੱਖ ਨੇਸ਼ਨ ਵਿਦ ਨੇਸ਼ਨ ਠੀਕ ਹੈ ਜਿਹੜੀਆਂ ਕੌਮਾਂ ਹੁੰਦੀਆਂ ਨੇ ਕੌਮਾਂ ਦੇ ਆਪਣੇ ਮੁਲਕ ਆਪਣੇ ਮਫਾਦ ਆਪਣੇ ਹੱਕ ਹਕੂਕ ਹੁੰਦੇ ਨੇ ਔਰ ਜੇ ਕਿਸੇ ਕੌਮ ਇਸ ਤੋਂ ਵਾਂਝੀ ਰਹਿ ਜਾਵੇ ਤੋ ਉਹ ਆਪਣੀ ਜਦੋਂ ਆਵਾਜ਼ ਨੂੰ ਬੁਲੰਦ ਕਰਦੀ ਸਮੇ ਸਮੇ ਦੇ ਉੱਤੇ ਤੇ ਕਈ ਵਾਰੀ ਇਦਾਂ ਹੁੰਦਾ ਆ ਕਿ ਜਿਹੜੇ ਬਗਾਨੇ ਮੁਲਕ ਹੁੰਦੇ ਆ ਜਿਨ੍ਹਾਂ ਦਾ ਇੰਡੀਆ ਦੇ ਨਾਲ ਕਾਰਪੋਰੇਟ ਰਿਲੇਸ਼ਨ ਹ ਹ ਉਹਨਾਂ ਨੂੰ ਵੀ ਕਈ ਵਾਰੀ ਕਹਿਣੀ ਪੈ ਜਾਂਦੀ ਉਹ ਗੱਲ ਕਿਉਂਕਿ ਹਰ ਚੀਜ਼ ਅੱਖੋ ਪਰੋਖੇ ਨਹੀਂ ਕੀਤੀ ਜਾ ਸਕੀ ਜਿਹੜੀ ਦੁਨੀਆ ਦੇ ਵਿੱਚ ਇਸ ਵੇਲੇ ਜਿਹੜਾ ਸਮਾਜ ਦਾ ਢਾਂਚਾ ਹੈ ਨਾ ਹ ਉਹਦੇ ਵਿੱਚ ਜੁਡੀਸ਼ਰੀ ਇੱਕ ਅਹਿਮ ਰੋਲ ਅਦਾ ਕਰਦੀ ਹੈ ਤੇ ਜੁਡੀਸ਼ਰੀ ਦੇ ਵੀ ਕਈ ਪੱਖ ਨੇ ਜਿੱਦਾਂ ਤੁਸੀਂ ਮੰਨੋ ਜਿੱਦਾਂ ਅਸੀਂ ਇੱਕ ਕੰਟਰੀ ਦੇ ਵਿੱਚ ਕਈ ਜੁਡੀਸ਼ਰੀ ਦੇ ادارے ਬਣਾਨੇ ਆ ਜਿੱਥੇ ਜੁਡੀਸ਼ਰੀ ਲੋਅਰ ਕੋਰਟ ਤੋਂ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਜਾਂਦੀ ਆ ਇਸੇ ਤਰ੍ਹਾਂ ਇੱਕ ਦੁਨੀਆ ਦੀ ਅਦਾਲਤਾਂ ਵੀ ਹੈਗੀਆਂ ਜਿਹੜੀਆਂ ਦੁਨੀਆ ਦੇ ਵਿੱਚ ਅਦਾਲਤਾਂ ਹੁੰਦੀਆਂ ਉਹਨਾਂ 'ਚ ਜਦੋਂ ਇਸ ਤਰ੍ਹਾਂ ਦੀ ਗੱਲ ਜਾਂਦੀ ਆ ਕਿ ਜਿਹੜੀਆਂ ਘਟਗਣਦੀਆਂ ਕਮਾਂ ਨੇ ਉੱਥੇ ਸਪਰੈਸ ਹੋ ਰੀਆਂ ਨੇ ਤੇ ਉਹਦੇ ਬਾਬਤ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਚਾਹੇ ਉਹ ਯੂਕੇ ਕੈਨੇਡਾ ਅਮਰੀਕਾ ਕੋਈ ਵੀ ਮੁਲਕ ਹੁੰਦਾ ਉਹ ਫਿਰ ਆਪਣੀ ਉਹਦੇ ਦੇ ਪ੍ਰਕਿਰਤੀ ਉਹ ਦੇਣੀ ਪੈਣੀ ਉਹਨੂੰ ਆਪਣਾ ਉਹਨੂੰ ਆਪਣਾ ਇੱਕ ਜਵਾਬ ਜਿਹੜਾ ਉਹ ਦਾਖਲ ਕਰਾਉਣਾ ਪੈਂਦਾ ਤਾਂ ਕਿ ਉਹ ਸਵਾਲ ਜਿਹੜਾ ਉਹਨੂੰ ਕਿਸੇ ਤਰੀਕੇ ਨਾਲ ਅੱਗੇ ਸੰਤੁਸ਼ਟੀ ਵਾਲ ਤੋਰਿਆ ਜਾ ਸਕੇ ਹੁਣ ਗੱਲ ਹੈਗੀ ਆ ਕਿ ਜੇ ਇੰਡੀਆ ਨੂੰ ਸੂਟ ਨਹੀਂ ਕਰਦਾ ਯਾਰ ਮਤਲਬ ਇਹ ਨਹੀਂ ਕਿ ਬਾਕੀ ਬਲਕਾਂ ਦੇ ਵਿੱਚ ਜਿੱਥੇ ਜਿੱਥੇ ਇਹ ਗੱਲ ਹੋ ਰਹੀ ਹੈ ਉਹਨਾਂ ਨੂੰ ਸੂਟ ਕਰਦਾ ਕਿ ਨਹੀਂ ਕਰਦਾ ਅੱਜ ਸਿੱਖ ਜਿਹੜੇ ਨੇ ਪੂਰੀ ਦੁਨੀਆ ਦੇ ਵਿੱਚ ਹੈਗੇ ਨੇ ਦੁਨੀਆ ਦੇ ਵਿੱਚ ਉਹ ਸੈਟਲਡ ਨੇ ਔਰ ਉਹਨਾਂ ਨੇ ਆਪਣੇ ਆਪ ਨੂੰ ਪ੍ਰੂਫ ਕੀਤਾ ਜੋ ਕਿੰਨੇ ਡਿਸਪਲਾਈਨ ਤੇ ਕਿੰਨੇ ਆ ਦੁਨੀਆ ਦੇ ਵਿੱਚ ਦੁਨੀਆ ਨੂੰ ਜੋ ਦੇਣ ਦੀ ਇੱਛਾ ਰੱਖਦੇ ਆ ਉਹਨਾਂ ਵਿੱਚੋਂ ਨੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਦੋਂ ਸਾਰੀ ਦੁਨੀਆ ਦੀ ਜੁਡੀਸ਼ਰੀ ਵੇਖਦੀ ਆ ਤੇ ਜਦੋਂ ਉੱਚ ਸਰਵੋੱਚ ਚੀਜ਼ਾਂ ਦੇਖਦੀਆਂ ਨੇ ਫਿਰ ਉਹ ਹੱਕ 'ਚ ਖੜਦੀਆਂ ਨੇ ਜਦੋਂ ਹੱਕ 'ਚ ਖੜਦੀਆਂ ਨੇ ਤੇ ਫਿਰ ਭਾਰਤ ਦੀਆਂ ਏਜੰਸੀਆਂ ਨੂੰ ਤਕਲੀਫ ਹੁੰਦੀ ਆ ਮੀਡੀਆ ਦੇ ਜ਼ਰੀਏ ਫਿਰ ਉਹ ਇਦਾਂ ਦੇ ਟਿੱਕਾ ਟਿੱਪ ਨਹੀਂ ਕਰਦੇ ਨੇ ਕਿ ਇਦਾਂ ਦੀ ਗੱਲ ਹੋਈ ਹੈ ਮੈਂ ਜਿਹੜੀ ਇਹ ਰੀਸੈਂਟਲੀ ਟ੍ਰਿਪਣੀ ਆਈ ਹੈ ਯੂਕੇ ਦੀ ਕਰਕੇ ਕੱਲੇ ਭਾਰਤ ਦੀ ਗੱਲ ਨਹੀਂ ਹੋਈ ਹੈਗੀ ਇਹਦੇ ਅੰਦਰ ਨਾ 12 ਮੁਲਕਾਂ ਦੀ ਗੱਲ ਹੋਈ ਹੈ ਤੇ 12 ਮੁਲਕਾਂ ਦੀ ਸੂਚੀ ਵਿੱਚ ਭਾਰਤ ਵੀ ਇੱਕ ਮੁਲਕ ਹੈ ਜਿੱਥੇ ਦੱਸਿਆ ਕਿ ਲੋਕ ਜਿਹੜੇ ਨੇ ਉਹ ਸਪਰੈਸਡ ਕੀਤੇ ਜਾ ਰਹੇ ਨੇ ਖਾਲਸਤਾਨ ਵਰਡ ਪ੍ਰੋਪਰ ਯੂਜ਼ ਕੀਤਾ ਗਿਆ ਉਸ ਵਰਡ ਨੂੰ ਯੂਜ਼ ਕਰਕੇ ਦੱਸਿਆ ਗਿਆ ਕਿ ਜਿਹੜੀ ਸਿੱਖ ਇੱਕ ਕੌਮ ਹੈ ਉਹ ਭਾਰਤ ਦੇ ਅੰਦਰ ਜਿਹੜੀ ਹੈ ਉਹ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਉਹ ਤਸ਼ੱਦਦ ਦੇ ਵਿੱਚੋਂ ਜਿਹੜੀ ਅਸੀਂ ਨੇ ਲੰਬੇ ਸਮੇਂ ਤੋਂ ਗੱਲ ਰੱਖ ਰਹੇ ਹਾਂ ਪੱਪਗਾਨੇ ਮੁਲਕ ਕਹਿ ਰਿਹਾ ਕਿ ਇਸ ਭਾਰਤ ਦੀ ਜਿਹੜੀ ਲੋਕਲੀ ਨਿਆਂ ਪ੍ਰਣਾਲੀ ਆ ਜਾਂ ਜਿਹੜਾ ਇਸ ਇਸ ਜਗ੍ਹਾ ਨੂੰ ਅਸੀਂ ਡੈਮੋਕ੍ਰੇਸੀ ਦਾ ਇੱਕ ਝੂਠਾ ਦਾਵਾ ਕਰਦੇ ਆ ਉਹ ਝੂਠਾ ਆ ਗੱਲ ਸਿਰਫ ਇੰਨੀ ਨਹੀਂ ਹੈਗੀ ਕਿ ਉਹਨਾਂ ਨੇ ਕਿਹਾ ਕਿ ਇੱਕ ਘੱਟ ਗਿਣਤੀ ਕੌਮ ਜਿਹੜੀ ਆ ਉਹ ਸਪਰੈਸਡ ਹੋ ਰਹੀ ਹੈ ਉਹਨਾਂ ਨੇ ਪ੍ਰੋਪਰ ਇਹਨੂੰ ਡਾਇਲੌਗ ਦੇ ਵਿੱਚ ਖਾਲਸਤਾਨ ਵਰਡ ਨੂੰ ਯੂਜ਼ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਸਪਰੈਸਡ ਨਹੀਂ ਉਹ ਸਪਰੈਸ ਦੇ ਵਿੱਚ ਉਹਨਾਂ ਨੇ ਵੀ ਇਹਨਾਂ ਨੂੰ ਕਲੀਅਰ ਕੀਤਾ ਕਿ ਅਸੀਂ ਇਹਨਾਂ ਦੀ ਸਪਰੈਸ਼ਨ ਚੋਂ ਇਹਨਾਂ ਦਾ ਹੱਲ ਲੱਭਦੇ ਆ ਤੇ ਹੱਲ ਦੇਖੋ ਹੱਲ ਹੈਗਾ ਸਿੱਖਾਂ ਦਾ ਆਪਣਾ ਬਕਰਾ ਹੋਮਲੈਂਡ ਜਦੋਂ ਹੋਮਲੈਂਡ ਦੀ ਗੱਲ ਆਉਂਦੀ ਆ ਤੇ ਭਾਰਤ ਦੀ ਮੀਡੀਆ ਤੇ ਭਾਰਤ ਦੇ ਕੁਝ ਲੋਕ ਜੇਨਾਂ ਨੂੰ ਨੇਸ਼ਨ ਬਾਰੇ ਜਾਂ ਜੀਓਪੋਲਿਟਿਕਸ ਬਾਰੇ ਬਿਲਕੁਲ ਸਮਝ ਨਹੀਂ ਹੈਗੀ ਕੋਈ ਦਾਵਾ ਕਰਨ ਲੱਗ ਪੰਦੇ ਕਿ ਮੁਲਕ ਦੇ ਟੁਕੜੇ ਨਹੀਂ ਹੋਣ ਦਿਆਂਗੇ ਮੁਲਕ ਨੂੰ ਉਹ ਬਾਉਂਡਰੀਜ਼ ਦੇ ਵਿੱਚੋਂ ਦੇਖ ਕੇ ਜਾਂ ਉਹਨਾਂ ਦੇ ਉੱਤੇ ੱੱਕੇ ਨਾਲ ਕਾਬਜ਼ ਹੋਏ ਸਿਸਟਮ ਨੂੰ ਵੇਖ ਕੇ ਉਹ ਆਪਣਾ ਮੁਲਕ ਮੰਨ ਲੈਂਦੇ ਆ ਮਗਰ ਇਹ ਨਹੀਂ ਵੇਖਦੇ ਕਿ ਕਿਸੇ ਦੇ ਘਰ ਦੇ ਵਿੱਚ ਤੁਸੀਂ ਜਦੋਂ ਇੰਨੇ ਲੰਬੇ ਸਮੇਂ ਤੱਕ ਰਹੋ ਤੇ ਉਹਨਾਂ ਨੂੰ ਗੁਲਾਮੀ ਮਹਿਸੂਸ ਕਰਾਉ ਇੰਨੇ ਲੰਬੇ ਸਮੇਂ ਬਾਅਦ ਵੀ ਉਹਨਾਂ ਵਿੱਚੋਂ ਇਹੀ ਆਵਾਜ਼ ਉੱਠੇ ਕਿ ਅਸੀਂ ਇਹਨਾਂ ਦੇ ਚੁੰਗਲ ਚੋਂ ਆਜ਼ਾਦ ਹੋਣਾ ਤੇ ਉਸ ਦੇ ਬਾਬਤ ਇਹ ਕਹਿਣ ਕਿ ਨਹੀਂ ਜੀ ਅਸੀਂ ਤਾਂ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਦੇਣ ਨੂੰ ਤਿਆਰ ਬੈਠੇ ਆਂ ਤੇ ਤੁਸੀਂ ਜਿੱਦਾਂ ਦੇ ਜਿੱਦਾਂ ਹੀ ਤੁਹਾਨੂੰ ਰੱਖਣਾ ਚਾਹੁੰਦੇ ਉਦਾਂ ਰਹੋ ਤੇ ਇਹ ਸਰਾਸਰ ਗੁਲਾਮੀ ਹੈ ਤੇ ਇਸ ਗੱਲ ਇਸ ਗੁਲਾਮੀ ਨੂੰ ਬਾਹਰਲੇ ਮੁਲਕ ਬਗਾਨੇ ਮੁਲਕ ਸਮਝਣ ਲੱਗ ਗਏ ਆ ਉਹ ਚਾਹੇ ਇੰਗਲੈਂਡ ਹੋਵੇ ਹੁਣ ਦੁਨੀਆ 'ਚ ਜਿਹੜੇ ਵੱਡੇ ਮੁਲਕੇ ਨੇ ਅਗਰ ਉਹ ਸਾਰੇ ਕਹਿ ਰਹੇ ਨੇ ਕਿ ਸਿੱਖਾਂ ਦੀ ਜਿਹੜੀ ਹੈ ਮੰਗ ਜਾਜ ਮੰਗ ਹੈ ਫਿਰ ਇੰਡੀਆ ਨੂੰ ਉਸ ਦੇ ਉੱਤੇ ਇੱਕ ਵਾਰੀ ਆਪਣੀ ਸਾਂਝੀ رائے ਬੰਦਿਆਂ 'ਚ ਬਹਿ ਕੇ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਹਦੇ ਕੋਈ ਪੱਕੇ ਹੱਲ ਵਾਲ ਨੇੜੇ ਹੋਇਆ ਜਾ ਸਕਦਾ ਹੈ ਜਿਸ ਤਰੀਕੇ ਦੇ ਨਾਲ ਹੁਣ ਵਿਵਾਦ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਇੱਕ ਪਾਸੇ ਯੂਕੇ ਨੇ ਤਾਂ ਸਮਰਥਨ ਦਿੱਤਾ ਦਿੱਤਾ ਕੈਨੇਡਾ ਦੇ ਰਿਹਾ ਸੀਗਾ ਪਰ ਭਾਰਤ ਦੇ ਵਿੱਚ ਕਈ ਹੁਣ ਟਿੱਪਣੀਆਂ ਹੋਣੀਆਂ ਸ਼ੁਰੂ ਹੋ ਗਈਆਂ ਉਹ ਕਹਿੰਦੇ ਬਈ ਖਾਲਸਤਾਨ ਭਾਰਤ ਦੇ ਵਿੱਚ ਹੀ ਕਿਉਂ ਬਣੇ ਖਾਲਸਤਾਨ ਦੀ ਜਿਹੜੀ ਨੀਵ ਹੈ ਉਹ ਭਾਰਤ ਦੇ ਵਿੱਚ ਹੀ ਕਿਉਂ ਰੱਖੀ ਜਾਏ ਭਾਰਤ ਤੋਂ ਅਲੱਗਾ ਹੋਰ ਦੇਸ਼ ਨੇ ਉੱਥੇ ਰੱਖ ਲਓ ਜਾਂ ਫਿਰ ਉਸ ਤੋਂ ਅਲੱਗਾ ਹੋਰ ਚੀਜ਼ਾਂ ਨੇ ਉਸ ਜਗ੍ਹਾ ਦੇ ਉੱਪਰ ਵੀ ਤਾਂ ਜਾਇਜ਼ ਜਾ ਸਕਦਾ ਹੈ ਭਾਰਤ ਦੇ ਵਿੱਚ ਹੀ ਇਹ ਚਰਚਾਵਾਂ ਕਿਉਂ ਸ਼ੁਰੂ ਹੋ ਜਾਂਦੀਆਂ ਇਹ ਚੀਜ਼ਾਂ ਨਾ ਦੇਖੋ ਇਹ ਚੀਜ਼ਾਂ ਅਨਪੜਤਾ ਤੋਂ ਨਿਕਲੀਆਂ ਗੱਲਾਂ ਨੇ ਇਹ ਬਿਮਾਰ ਦਿਮਾਗ ਦੀ ਉਪਜ ਹੋ ਸਕਦੀ ਹੈ ਜਿਸ ਧਰਤੀ ਦੇ ਅਸੀਂ ਰਹਨੇ ਆ ਠੀਕ ਹੈ ਐਗਜ਼ਾਮਪਲ ਦੇ ਤੌਰ ਤੇ ਮੈਂ ਅਗਰ ਕਿਸੇ ਘਰ ਚ ਰਹਿ ਰਿਹਾ ਉਸ ਘਰ ਦੇ ਵਿੱਚੋਂ ਤੁਸੀਂ ਕਹੋ ਜੀ ਇਸ ਘਰ ਤੇ ਤਾਂ ਦਾਵਾ ਸਾਡਾ ਹੈ ਕਿਉਂਕਿ ਇਹ ਸਾਡੀ ਕਲੋਨੀ ਚ ਹੈਗਾ ਇੱਥੇ ਬਹੁਤੀ ਕਿਰਤੀ ਸਾਡੀ ਆ ਇਸ ਕਰਕੇ ਤੁਸੀਂ ਇੱਥੋਂ ਦੀ ਕਿਸੇ ਜੰਗਲ ਚ ਚਲ ਜਿਓ ਜਾਂ ਕਿਸੇ ਟਾਪੂ ਤੇ ਚਲ ਜਿਓ ਤੁਸੀਂ ਉੱਥੇ ਰਹੋ ਜਾ ਕੇ ਇਹ ਚੀਜ਼ ਨਾ ਇਹਨਾਂ ਨੂੰ ਮਤਲਬ ਕਹਿਣੀ ਇਹਨਾਂ ਦੇ ਮੂੰਹ ਜਿਹੜੀ ਕਹਿਣੀ ਇਸ ਕਰਕੇ ਮੂਰਖਤਾ ਕਹੀ ਜਾਂਦੀ ਹੈ ਕਿਉਂਕਿ ਇਹਨਾਂ ਦੀ ਮੈਂ ਦੱਸਿਆ ਜੀਓ ਪੋਲਿਟਿਕਸ ਨੂੰ ਲੈ ਕੇ ਗੋਲਿਕ ਤੇਤੀਆਂ ਨੂੰ ਲੈ ਕੇ ਨਾ ਇਹਨਾਂ ਦੀ ਸਮਝ ਜ਼ੀਰੋ ਆ ਇਹ ਜਿਹੜੀਆਂ ਗੱਲਾਂ ਕਰਦੇ ਆ ਉਹਨਾਂ ਦਾ ਕੋਈ ਸਿਰ ਪੈਰ ਨਹੀਂ ਜਿਹੜੇ ਬੰਦਿਆਂ ਦੀ ਜਿੱਦਰ ਦੀ ਪੈਦਾਇਸ਼ ਹੋਵੇ ਜਿੱਦਰ ਦੀ ਉਹਨਾਂ ਦੀਆਂ ਨਸਲਾਂ ਉਹਨਾਂ ਦੀਆਂ ਪਰੰਪਰਾਵਾਂ ਸੱਭਿਆਤਾਵਾਂ ਉਹਨਾਂ ਦੇ ਗੁਰੂ ਮਹਾਰਾਜ ਸਾਰੀਆਂ ਚੀਜ਼ਾਂ ਰਿਲੇਟ ਕਰਦੀਆਂ ਹੋਣ ਉਸ ਜਗ੍ਹਾ ਨੂੰ ਛੱਡ ਕੇ ਜਾਣਗੇ ਤੇ ਕਿੱਥੇ ਨਵਾਂ ਦਾਵਾ ਕਰਨਗੇ ਕਿ ਕੱਲ ਨੂੰ ਉੱਥੇ ਕੋਈ ਆ ਕੇ ਇਹਨਾਂ ਚੀਜ਼ਾਂ ਨੂੰ ਨਹੀਂ ਆਪਣੇ ਤੋਂ ਖੋਣ ਦੀ ਕੋਸ਼ਿਸ਼ ਕਰੂਗਾ ਤੇ ਇਹ ਸਾਰੀਆਂ ਮੂਰਖਤਾ ਨੇ ਜੇ ਇਹਨਾਂ ਨੂੰ ਕਹਿ ਦਿੰਦੇ ਆ ਕਿ ਤੁਹਾਨੂੰ ਜੇ ਇੰਨੀ ਪ੍ਰੋਬਲਮ ਹੈ ਇੰਨਾ ਤੁਹਾਨੂੰ ਇਸ ਜਗ੍ਹਾ ਦੇ ਨਾਲ ਪਿਆਰ ਆ ਤੇ ਤੁਸੀਂ ਇਦਾਂ ਕਰੋ ਤੁਸੀਂ ਸਾਡੇ ਨਾਲ ਟੇਬਲ ਤੇ ਬਹਿ ਜਾਓ ਅਸੀਂ ਤੁਹਾਨੂੰ ਦੱਸ ਦਿੰਦੇ ਆ ਸਾਡਾ ਕਿੱਥੇ ਕਿੱਥੇ ਦਾਵਾ ਆ ਜਿੱਥੇ ਤੇ ਸਾਡਾ ਦਾਵਾ ਆ ਫਿਰ ਉਦੋਂ ਅਸੀਂ ਆਪਣੇ ਤਰੀਕੇ ਨਾਲ ਡਿਕਲੇਅਰ ਕਰ ਦਿੰਦੇ ਆ ਜਿਹੜੇ ਇਹ ਦਾਵਿਆਂ ਦੀ ਗੱਲ ਕਰਦੇ ਆ ਇਹ ਆਪਣਾ ਦਾਵਾ ਸਾਨੂੰ ਸ਼ੋਅ ਕਰਨ ਤੇ ਇਹਨਾਂ ਦਾ ਦਾਵਾ ਅਸੀਂ ਨਾਟਕ ਖੋ ਕੇ ਲੈ ਜੀਏ ਤੇ ਫਿਰ ਆ ਭਾਰਤ ਦੇ ਵੀ ਵਾਸੀ ਨਾ ਖਵਾਣ ਫਿਰ ਕਿੱਥੇ ਜਾਣਗੇ ਆ ਡਾਇਲੌਗ ਤੇ ਗੱਲ ਕਰਨੀ ਹੈ ਨਾ ਤੇ ਡਾਇਲੌਗ ਤੇ ਮੈਂ ਇਧਰ ਤੱਕ ਪ੍ਰੂਫ ਕਰ ਸਕਦਾ ਕਿ ਇਹ ਭਾਰਤ ਦੇ ਵਾਸੀ ਵੀ ਹਨ ਜਿਹੜੇ ਇਸ ਚੀਜ਼ ਦੇ ਲਈ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਆ ਉਹ ਤੇ ਆਪ ਕਿਸੇ ਔਰਥਾਂ ਤੋਂ ਆਏ ਆ ਉਹ ਸਾਨੂੰ ਕਹਿ ਰਹੇ ਆ ਕਿ ਅਸੀਂ ਕਿਤੇ ਹੋਰ ਚਲੇ ਜਾਈਏ ਇਹਦੇ ਨਾਲ ਇਹ ਮਿਆਂਮਾਰ ਵਾਲੇ ਪਾਸੇ ਚਲੇ ਜਾਣ ਜਾਂ ਰਸ਼ੀ ਵਾਲੇ ਪਾਸੇ ਚਲੇ ਜਾਣ ਇਹ ਧਰਤੀ ਸਾਡੀ ਹੈ ਸਾਡਾ ਦਾਵਾ ਹੈ ਜਿਨ੍ਹਾਂ ਦਾ ਦਾਵਾ ਹੋਣਾ ਚਾਹੀਦਾ ਉਹ ਇਸ ਚੀਜ਼ ਲਈ ਕੂਕਣ ਬੋਲਣ ਉਹਨਾਂ ਦਾ ਸੁਣਿਆ ਜਾ ਸਕਦਾ ਇਹਨਾਂ ਦਾ ਬਿਲਕੁਲ ਬੋਲਣਾ ਨਾ ਸੁਣਨ ਦੇ ਯੋਗ ਹੈ ਤੇ ਨਾ ਹੀ ਮੁੱਲ ਕਿ ਇਹਨਾਂ ਚੀਜ਼ਾਂ ਦੀ অথেন্টিসিটি ਨੂੰ ਮੰਨਦੇ ਸਵਾਲ ਤੇ ਇਸ ਜਗ੍ਹਾ ਦੇ ਉੱਪਰ ਵੀ ਉੱਠਦਾ ਹੈ ਕਿ ਭਈ ਜਿਹੜਾ ਕੈਨੇਡਾ ਕਹਿੰਦਾ ਸੀਗਾ ਕਿ ਭਈ ਖਾਲਿਸਤਾਨੀਆਂ ਨੂੰ ਹੱਕ ਮਿਲਣਾ ਚਾਹੀਦਾ ਹੈ ਉਹਨਾਂ ਨੂੰ ਆਪਣਾ ਸੈਪਰੇਟ ਦੇਸ਼ ਮਿਲਣਾ ਚਾਹੀਦਾ ਹੈ ਜਾਂ ਫਿਰ ਜੋ ਹੁਣ ਯੂਕੇ ਦੇ ਵਿੱਚ ਆਵਾਜ਼ ਉੱਠਦੀ ਹੋਈ ਨਜ਼ਰ ਆ ਰਹੀ ਹੈ ਉਨਾ ਦੇਸ਼ਾਂ ਨੂੰ ਕਹਿ ਦੇਣਾ ਚਾਹੀਦਾ ਕਿ ਵੀ ਤੁਸੀਂ ਇਸ ਜਗ੍ਹਾ ਦੇ ਉੱਪਰ ਖਾਲਸਤਾਨ ਜਾਂ ਫਿਰ ਇਸ ਜਗ੍ਹਾ ਦੇ ਉੱਪਰ ਆਪਣਾ ਵੱਖਰਾ ਜਿਹੜਾ ਹੈ ਉਹ ਬਣਾ ਸਕਦੇ ਹੋ ਹੋਮਲੈਂਡ। ਹਾਂ। ਇਸੀ ਚੀਜ਼ ਇਸੀ ਜਗ੍ਹਾ ਤੇ ਬਣਨਾ ਹੈ। ਇਸੀ ਜਗ੍ਹਾ ਤੇ ਅਸੀਂ ਵਾਰਿਸ ਆਂ। ਕੈਨੇਡਾ ਦੇ ਵਿੱਚ ਜਾਂ ਫਿਰ ਯੂਕੇ ਦੇ ਵਿੱਚ ਕਹਿੰਦੇ ਬਣਾ ਲਓ। ਇਸੀ ਜਗ੍ਹਾ ਤੇ ਅਸੀਂ ਵਾਰਿਸ ਆਂ। ਪੰਜਾਬ ਦੀ ਧਰਤੀ ਤੇ ਅਸੀਂ ਜੰਮੇ ਆਂ। ਸਾਡੇ ਗੁਰੂਆਂ ਨੇ ਸਾਨੂੰ ਇਸੀ ਜਗ੍ਹਾ ਦਾ ਦਾਵਾ ਦਿੱਤਾ। ਸ਼ੁਰੂ ਇੱਥੋਂ ਹੀ ਹੋਣਾ। ਹਾਂ। ਬਾਕੀ ਇਹ ਸਾਡੀ ਮਹਾਰਾਜ ਦੀ ਕਿਰਪਾ ਸਦਕਾ ਸਾਨੂੰ ਹੋਰ ਮੁਲਕਾਂ ਦੇ ਵਿੱਚ ਰਾਜ ਮਿਲ ਜਾਵੇ। ਉਹ ਗੱਲ ਵੱਖਰੀ ਹੈ। ਮਗਰ ਇੱਥੋਂ ਨਹੀਂ ਨੀ ਅਸੀਂ ਦਾਵਾ ਨਹੀਂ ਛ ਮਨ ਲਓ ਕੈਨੇਡਾ ਕਹਿੰਦਾ ਇੱਥੇ ਖਾਲਸਾ ਸਤਨ ਬਣਾ ਲਓ ਕੋਈ ਗੱਲ ਨਹੀਂ ਉੱਥੇ ਵੀ ਬਣ ਜਾਵੇ ਇੰਗਲੈਂਡ ਕਹਿੰਦਾ ਉੱਥੇ ਵੀ ਬਣ ਜਾਵੇ ਸਾਡਾ ਦਾਵਾ ਇਸ ਧਰਤੀ ਦਾ ਸੀ ਕਦੀ ਨਹੀਂ ਛੱਡਣਾ ਇਹ ਧਰਤੀ ਸਾਡੀ ਹੈ ਇੱਥੇ ਆਪਾਂ ਆਪਣੀ ਗੱਲ ਜਿਹੜੀ ਹੈ ਇਹਨੂੰ ਇਸ ਤਰੀਕੇ ਨਾਲ ਵੇਖਦੇ ਆ ਅੱਛਾ ਕੀ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਹੁਣ ਵਾਦ ਵਿਵਾਦ ਚੱਲ ਰਿਹਾ ਹੈ ਪੂਰਾ ਚਾਹੇ ਨੈਸ਼ਨਲ ਮੀਡੀਆ ਹੋਵੇ ਉਹ ਜਿਸ ਤਰੀਕੇ ਦੇ ਨਾਲ ਯੂਕੇ ਵੱਲੋਂ ਜੋ ਦਿੱਤੀ ਗਈ ਸਟੇਟਮੈਂਟ ਐਸੀ ਦੀ ਟਿੱਪਣੀ ਦਿੱਤੀ ਗਈ ਕਿ ਵੀ ਸਿੱਖਾਂ ਦਾ ਵੱਖਰਾ ਹੋਮਲੈਂਡ ਹੋਣਾ ਚਾਹੀਦਾ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਹੁਣ ਸਮਝ ਆਈ ਉਹਨਾਂ ਨੂੰ ਕਿ ਵੀ ਸਿੱਖਾਂ ਦੇ ਨਾਲ ਜੋ ਕੁਝ ਹੋ ਰਿਹਾ ਹੈ ਉਹ ਤਸ਼ੱਦਦ ਜਿਹੜਾ ਹੈ ਉਹ ਸਹਿਣਯੋਗ ਨਹੀਂ ਹੈ ਉਹਨਾਂ ਨੂੰ ਉਹਨਾਂ ਦੇ ਹੱਕ ਮਿਲਨੇ ਚਾਹੀਦੇ ਆ ਪਰ ਦੂਸਰੀ ਸਾਈਡ ਭਾਰਤ ਦੇ ਵਿੱਚ ਜੇਕਰ ਆਉਣਿਆਂ ਦਾ ਭਾਰਤ ਦੇ ਵਿੱਚ ਕਈ ਸਵਾਲ ਉੱਠਨੇ ਸ਼ੁਰੂ ਹੋ ਗਏ ਨੇ ਉਹ ਕਹਿੰਦੇ ਵੀ ਜੇ ਇੰਨੀ ਚੜ ਹੈਗੀ ਹੈ ਯੂਕੇ ਨੂੰ ਜਾਂ ਫਿਰ ਕੈਨੇਡਾ ਨੂੰ ਲੱਗਦਾ ਹੈ ਕਿ ਵੀ ਇਸ ਜਗ੍ਹਾ ਦੇ ਉੱਪਰ ਇਹਨਾਂ ਨੂੰ ਦੇ ਦੇਣਾ ਚਾਹੀਦਾ ਹੈ ਵਕਰਲੈਂਡ ਤੇ ਫਿਰ ਯੂਕੇ ਅਤੇ ਕੈਨੇਡਾ ਦੀ ਧਰਤੀ ਹੈਗੀ ਹੈ ਉੱਥੇ ਵੀ ਤਾਂ ਉੱਥੇ ਹੀ ਬਿਵਾਸਾ ਸਕਦੇ ਨੇ ਇਹਨਾਂ ਨੂੰ ਕਿ ਭਾਰਤ ਦੇ ਵਿੱਚ ਹੀ ਕਿਉਂ ਦੇਖੋ ਜਿਵੇਂ ਭਾਈ ਹਰਜਿੰਦਰ ਸਿੰਘ ਉਹਨਾਂ ਨੇ ਕਿਹਾ ਨਾ ਇਹ ਵੱਡੀ ਮੂਰਖਤਾ ਤੇ ਮਤਲਬ ਇਹ ਕਹਿੰਦਾ ਜਿਨ੍ਹਾਂ ਦੀ ਅਕਲ ਦਾ ਜਨਾਜਾ ਨਿਕਲਿਆ ਹੋਵੇ ਉਹਨਾਂ ਦੀ ਦਿਮਾਗ ਦੀ ਉਪਜਾਇ ਸਵਾਲ ਹਰ ਜਗ੍ਹਾ ਦੇ ਉੱਤੇ ਦਾਅਵੇ ਦੇ ਕੋਈ ਵਜ੍ਹਾ ਹੁੰਦੀ ਹੈ ਤੁਸੀਂ ਆਹ ਮਾਈਕ ਠਾਡਾ ਆ ਤੁਸੀਂ ਇਹਦਾ ਦਾਵਾ ਕਰ ਸਕਦੇ ਹੋ ਕਿਉਂ ਤੁਸੀਂ ਇਹਦੇ ਲਈ ਕੁਝ ਪੇ ਕੀਤਾ ਹੈ ਕੁਝ ਦਿੱਤਾ ਹੈ ਜਦੋਂ ਅਸੀਂ ਇਸ ਧਰਤੀ ਦਾ ਦਾਵਾ ਕਰਦੇ ਆ ਨਾ ਤੇ ਇਸ ਧਰਤੀ ਦੇ ਚੱਪੇ-ਚੱਪੇ ਨੂੰ ਅਸੀਂ ਆਪ ਦੇ ਲਹੂ ਦੇ ਨਾਲ ਸਿੰਜਿਆ ਹੋਇਆ ਇਸ ਧਰਤੀ ਦੇ ਉੱਤੇ ਸਾਡਾ ਜਨਮ ਹੋਇਆ ਖਾਲਸਾ ਪੰਥ ਦਾ ਜਨਮ ਇਸ ਧਰਤੀ ਦੇ ਉੱਤੇ ਹੋਇਆ। ਦਸਾਂ ਪਾਤਸ਼ਾਹੀਆਂ ਦਾ ਜੀਵਨ ਇਸ ਧਰਤੀ ਤੇ ਬੀਤੇ ਆ। ਸਿੱਖਾਂ ਦਾ ਜਿਹੜਾ ਸਿਖਰ ਆ ਜਿੰਨੂੰ ਅਸੀਂ ਕਹਿੰਨੇ ਪਈ ਮੱਕਿਓ ਪਰਿਓ ਜਾ ਡਾੜੀ ਗੱਲ ਸਾਡਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਇਸ ਧਰਤੀ ਤੇ ਆ। ਖਾਲਸੇ ਦਾ ਜਨਮ ਇਸ ਧਰਤੀ ਤੇ ਹੋਇਆ। ਜਿਹੜੇ ਕਹਿੰਦੇ ਪਈ ਤੁਸੀਂ ਕਿਸੇ ਹੋਰ ਜਾਓ ਉਹ ਦੱਸਣ ਕਿਉਂਣਾ ਦੀ ਇਸ ਧਰਤੀ ਨੂੰ ਕੀ ਦੇਣੇ ਆ। ਕੇ ਇਸ ਵਿਹਾਰ ਦੇ ਉੱਤੇ ਉਹ ਇਸ ਧਰਤੀ ਤੇ ਦਾਵਾ ਕਰਦੇ ਆ। ਤੁਸੀਂ ਬਗਾਨੇ ਦਾ ਘਰ ਦੱਬ ਕੇ ਤੁਸੀਂ ਕਹੋ ਪੀਏ ਤਾਂ ਹੁਣ ਸਾਡਾ ਹੋ ਗਿਆ ਅਗਲਾ ਰਹਿਣ ਦਊ ਜੁੱਤੀ ਨਹੀਂ ਫੇਰੂਗਾ ਸੋ ਇਹ ਸਿੱਖਾਂ ਦੀ ਜਨਮ ਭੁਏ ਆ ਸਾਡਾ ਦਵਾ ਸਾਡੀ ਆਪ ਦੀ ਧਰਤੀ ਤੇ ਆ ਰਹੀ ਗੱਲ ਜੇ ਤੋਂ ਕੋਈ ਮੁਲਕ ਨਹੀਂ ਸੰਭਲਿਆ ਜਾਂਦਾ ਉਹ ਕਹੂਗਾ ਸਾਨੂੰ ਦੇਊਗਾ ਸੰਭਲਾਂਗੇ ਅਸੀਂ ਉਹ ਵੀ ਸੰਭਲਾਂਗੇ ਸਮਰੱਥ ਆ ਅਸੀਂ ਇਸ ਚੀਜ਼ ਦੇ ਪ੍ਰੂਫ ਕੀਤਾ ਹੈ ਸਿੱਖਾਂ ਨੇ ਤੁਸੀਂ ਹੁਣ ਤੱਕ ਦਾ ਹਿੰਦੁਸਤਾਨ ਦਾ ਇਤਿਹਾਸ ਦੇਖ ਲਓ 47 ਤੋਂ ਬਾਅਦ ਚ ਤੱਕ ਦਾ ਉਸ ਤੋਂ ਪਹਿਲਾਂ ਵੀ ਜਦੋਂ ਜਦੋਂ ਵੀ ਕਿਤੇ ਇਹਨਾਂ ਦੇ ਹੱਥ 'ਚ ਕਿਤੇ ਥੋੜੀ ਬਹੁਤ ਪਾਵੇਂ ਸਟੇਟ ਵਿਦਨ ਸਟੇਟ ਵਾਲੀ ਗੱਲ ਆ ਸੱਤਾ ਰਹੀ ਆ ਲੋਕਾਂ ਦੇ ਹਸ਼ਰ ਦੇਖ ਲਓ ਤੇ ਜਦੋਂ ਜਦੋਂ ਵੀ ਰਾਜ ਕਿਸੇ ਸਿੱਖ ਦੇ ਹੱਥੇ ਚ ਆਇਆ ਉਦੋਂ ਦੇ ਹਾਲਾਤ ਦੇਖ ਲਓ ਮਹਾਰਾਜ ਰਣਜੀਤ ਸਿੰਘ ਦੀਆਂ ਉਦਾਹਰਨਾ ਕੱਲੇ ਸਿੱਖ ਨਹੀਂ ਦਿੰਦੇ ਵਰਲਡ ਦੇ ਉੱਤੇ ਜਿਹੜੇ ਲੋਕ ਇਤਿਹਾਸ ਦੀ ਪਰਚੋਲ ਕਰਦੇ ਆ ਉਹਨਾਂ ਦੀਆਂ ਰਿਸਰਚਾਂ ਦੇ ਉੱਤੇ ਡਿਕਲੇਅਰ ਹੋਇਆ ਇਹ ਗੱਲ ਕਿ ਹੁਣ ਤੱਕ ਦਾ ਭਾਵੇਂ ਉਹ ਰਾਜ ਮੁਗਲਾਂ ਦਾ ਹੋਵੇ ਭਾਵੇਂ ਦੁਰਾਨੀਆਂ ਦਾ ਹੋਵੇ ਭਾਵੇਂ ਉਹ ਬ੍ਰਿਟਿਸ਼ ਰਾਜ ਹੋਵੇ ਭਾਵੇਂ ਉਹ ਕਿਸੇ ਵੀ ਐੰਪਾਇਰ ਦੀ ਤੁਸੀਂ ਗੱਲ ਕਰੋ ਤੇ ਜਦੋਂ ਲੋਕਾਂ ਦੇ ਸੁੱਖ ਦੀ ਗੱਲ ਆਉਂਦੀ ਹੈ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਹ ਸਿਖਰ ਦੀ ਚੋਟੀ ਤੇ ਪਹੁੰਚਦਾ ਉਹਦੇ ਲਾਗੇ ਛਾਗੇ ਦਾ ਵੀ ਕੋਈ ਰਾਜ ਨਹੀਂ ਤੇ ਸਾਡੇ ਕੋਲ ਰਾਜ ਦੇ ਦਾਵੇ ਇਹਨਾਂ ਗੱਲਾਂ ਦੇ ਕਰਕੇ ਆ ਤਾਂ ਸਾਡੇ ਕੋਲ ਤੇ ਦਾਵੇ ਦੇ ਹਜ਼ਾਰਾਂ ਪੈਮਾਨੇ ਨੇ ਇਹ ਕੋਈ 1-10 ਦਿਨ ਜਿਹੜੇ ਸਵਾਲ ਕਰਦੇ ਆ ਸਾਨੂੰ ਇਸ ਤਰ੍ਹਾਂ ਦੇ ਉਹ ਕੋਈ 1-10 ਪੈਮਾਨਾ ਤੇ ਮਜ਼ਾ ਉਸ ਚੀਜ਼ ਦੇ ਉੱਤੇ ਆਉਂਦਾ ਜਦੋਂ ਦੋ ਧਿਰਾਂ ਨੂੰ ਬਿਠਾ ਕੇ ਸਵਾਲ ਜਵਾਬ ਕੀਤੇ ਜਾਂਦੇ ਆ ਇਹਦੇ ਸਵਾਦ ਆ ਜਵੇ ਕਿਤੇ ਉਹ ਬੰਦੇ ਵੀ ਬਰਾਬਰ ਬਹਿਣ ਤੇ ਚਾਰ ਸਵਾਲ ਅਸੀਂ ਵੀ ਉਹਨਾਂ ਨੂੰ ਕਰੀ ਉਹ ਵੀ ਸਾਨੂੰ ਕਰਨ ਜਵਾਬ ਦੇਈਏ ਅਸੀਂ ਕਿਤੇ ਇਦਾਂ ਦਾ ਮਾਹੌਲ ਬਣਾਓ ਤੇ ਬਾਕੀ ਦੁਨੀਆ ਨੂੰ ਵੀ ਜਰਾ ਪਤਾ ਲੱਗੇ ਉਹ ਤਾਂ ਸਿੱਧਾ ਸਿੱਧਾ ਕਈ ਹੈਗੇ ਨੇ ਹਿੰਦੂ ਜਿਹੜੇ ਹੈਗੇ ਨੇ ਉਹ ਸਿੱਧਾ ਸਿੱਧਾ ਸਦਾ ਕਹਿੰਦੇ ਨੇ ਕਿ ਭਈ ਜੇਕਰ ਕਈ ਪੰਜਾਬੀ ਨੇ ਜਾਂ ਫਿਰ ਜੇਕਰ ਕਈ ਖਾਲਸਤਾਨੀ ਨੇ ਕਹਿੰਦੇ ਕਿ ਭਈ ਸਾਡਾ ਇਸ ਇਸ ਥਾਂ ਦੇ ਉੱਪਰ ਰਾਜ ਸੀਗਾ ਜਾਂ ਫਿਰ ਆ ਚੀਜ਼ ਰਹੀ ਤੇ ਕੋਈ ਦੂਜੇ ਕਹਿੰਦੇ ਕਿ ਭਈ ਜਿਹੜੇ ਹਿੰਦੂ ਵਾਲੇ ਨੇ ਉਹ ਕਹਿੰਦੇ ਭਈ ਸਾਡੇ ਵੀ ਤਾਂ ਕਈ ਰਾਜ ਸੀਗੇ ਫਿਰ ਇਹਦਾ ਮਤਲਬ ਕੀ ਅਸੀਂ ਭਾਰਤ ਦੇ ਟੁਕੜੇ ਕਰ ਦਈਏ ਅਸੀਂ ਰਾਜਾਂ ਦੇ ਨਾਲ ਵੱਡ ਹੋ ਜਾਈਏ ਤਾਂ ਕਿ ਜੋ ਭਾਰਤ ਦੇ ਵਿੱਚ ਚੱਲਦਾ ਪਿਆ ਹੈ ਪਿਛਲੇ ਕਈ ਸਾਲਾਂ ਤੋਂ ਉਹ ਨਾ ਚੱਲੇ ਇਹ ਚਾਹੁੰਦੇ ਨੇ ਖਾਲਸਾਨੀ ਦੇਖੋ ਰਾਜ ਕਿਹਨਾਂ ਦੇ ਟਿਕਦੇ ਹੁੰਦੇ ਆ ਜਿਨ੍ਹਾਂ ਦੇ ਥੱਲੇ ਮਨੁੱਖਤਾ ਸੋਖੀ ਵੱਸਦੀ ਰਾਜ ਲੋਕ ਫਿਰ ਰਾਜ ਤੇ ਗੋਰਿਆਂ ਨੇ ਵੀ ਕੀਤੇ ਨਾ ਨਾਲੋਂ ਤਾਂ ਵਧੀਆ ਹੀ ਸੀ ਉਹ ਜਿੰਨਾ ਲਊ ਇਹਨਾਂ ਨੇ ਪੀਤਾ ਨਾ ਨਾਲੋਂ ਤਾਂ ਘੱਟ ਹੀ ਪੀਂਦੇ ਸੀ ਕਮ ਸੇ ਕਮ ਉਹ ਕਿਤੇ ਨਾ ਕਿਸੇ ਲੈਵਲ ਤੱਕ ਤਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਕੋਈ ਮਨੁੱਖਤਾ ਨੂੰ ਦੇਣ ਦੀ ਬਰਾਬਰੀ ਸੀ ਜਦੋਂ ਗੋਰੇ ਇੱਥੇ ਰਾਜ ਕਰਦੇ ਆ ਉਹ ਰਾਜਸਥਾਨ ਦਾ ਪੱਥਰ ਵਰਤਦੇ ਤੇ ਬਕਾਇਦਾ ਰਾਜਸਥਾਨ ਨੂੰ ਪੈਸਾ ਦਿੰਦੇ ਹਿਮਾਚਲ ਦੀ ਲੱਕੜ ਵਰਤਦੇ ਹਿਮਾਚਲ ਨੂੰ ਪੈਸਾ ਦਿੰਦੇ ਸੀ ਜਦੋਂ ਪੰਜਾਬ ਦਾ ਪਾਣੀ ਵਰਤਦੇ ਬਕਾਇਦਾ ਪੰਜਾਬ ਨੂੰ ਪਾਣੀ ਦਾ ਪੈਸਾ ਦਿੰਦੇ ਸੀ ਕੁਛ ਤੇ ਅਸੂਲ ਸੀ ਉਹਨਾਂ ਦੇ ਇਹਨਾਂ ਦੇ ਰਾਜ ਦੇ ਕਾਦੇ ਅਸੂਲ ਆ ਕੋਈ ਤਾਂ ਦੱਸਣ ਰਾਜ ਕਿਉਂ ਲੋਕ ਤੁਹਾਡੇ ਜੂਲੇ ਦੇ ਥੱਲੇ ਕੋਈ ਜਿਹੜੇ ਜਿਹੜੀ ਮਨੁੱਖਤਾ ਕਾਇਨਾਤ 'ਚ ਇਸ ਵੇਲੇ ਦੁਖੀ ਹੋਈ ਬੈਠੀ ਆ ਜਦੋਂ ਤੁਸੀਂ ਇੰਗਲੈਂਡ ਦੀਆਂ ਸਟੇਟਮੈਂਟਾਂ ਦੀ ਗੱਲ ਕਰਦੇ ਆ ਉਹ ਸਟੇਟਮੈਂਟ ਮਾਹਜ਼ ਇੰਨੀ ਨਹੀਂ ਆ ਕਿ ਉਹ ਖਾਲਸਾਣ ਦੇ ਇੱਕ ਲਫ਼ਜ਼ ਦੇ ਉੱਤੇ ਆ ਕੇ ਰੁਕ ਜਾਂਦੀ ਏ ਉਹ ਸਟੇਟਮੈਂਟ ਨੂੰ ਦੇਖੋ ਤੁਸੀਂ ਉਹਦੇ ਕਿੰਨੇ ਪਹਿਲੂ ਨੇ ਉਹ ਸਟੇਟਮੈਂਟ ਇਹ ਦੱਸਦੀ ਆ ਕਿ ਹਿੰਦੁਸਤਾਨ ਦਾ ਜਿਹੜਾ ਸਿਸਟਮ ਆ ਉਹ ਕਰਪਟ ਹੋ ਚੁੱਕਾ ਉੱਥੇ ਲੋਕ ਦੁਖੀ ਆ ਉਹ ਹਿੰਦੁਸਤਾਨ ਦੀ ਜਿਹੜੀ ਪੋਲਿਟੀਕਲ ਸਟਰਕਚਰ ਆ ਜਾਂ ਜਿਹੜਾ ਹਿੰਦੁਸਤਾਨ ਦੀ ਮਾਨਸਿਕਤਾ ਪੋਲਿਟੀਕਲ ਜਿਹੜੀ ਹੈਗੀ ਰਾਜਨੀਤਿਕ ਜਿਹੜੀ ਇਹਨਾਂ ਦੀ ਮਾਨਸਿਕਤਾ ਆ ਉਹਦਾ ਵੀ ਉਹਨੂੰ ਵੀ ਨਸ਼ਰ ਕਰਦੇ ਪਏ ਆ ਦੂਸਰੇ ਪਾਸੇ ਉਹ ਜਿਹੜੀ ਸਿੱਖਾਂ ਦਾ ਥਾਟ ਪ੍ਰੋਸੈਸ ਆ ਰਾਜ ਨੂੰ ਲੈ ਕੇ ਜਿਹੜਾ ਉਹਨਾਂ ਦਾ ਦਾਵਾ ਆ ਤੇ ਜਿਸ ਆਧਾਰ ਦੇ ਉੱਤੇ ਦਾਵਾ ਆ ਉਹ ਜਿਸ ਤਰੀਕੇ ਨਾਲ ਪੂਰੀ ਦੁਨੀਆ ਤੇ ਮਕਬੂਲ ਹੋ ਰਿਹਾ ਤੇ ਲੋਕ ਉਹਨੂੰ ਐਕਸੈਪਟੈਂਸ ਦੇ ਰਹੇ ਆ ਪ੍ਰਵਾਨਗੀ ਦੇ ਰਹੇ ਆ ਉਹ ਵੱਡੀਆਂ ਕੰਟਰੀਆਂ ਜਿਹੜੀਆਂ ਉਹ ਨਾ ਚੀਜ਼ਾਂ ਨੂੰ ਭਲੀ ਭਾਂਤ ਜਾਣਦੀਆਂ ਕਿ ਉਹ ਦਿਨ ਦੂਰ ਨਹੀਂ ਜਦੋਂ ਇਸ ਧਰਤੀ ਤੇ ਖਾਲਸੇ ਦਾ ਰਾਜ ਹੋਏਗਾ ਤੇ ਵੱਡੀ ਕੋਈ ਵੀ ਤਾਕਤ ਜਿਹੜੀ ਹੈਗੀ ਆ ਕਿਸੇ ਵੀ ਆਉਣ ਵਾਲੇ ਸਮੇਂ ਦੇ ਰਾਜ ਦੇ ਨਾਲ ਵੀ ਵਿਗਾੜੂਗੀ ਨਹੀਂ ਉਹ ਬਣਾ ਕੇ ਰੱਖੂਗੀ ਤੇ ਹਿੰਦੁਸਤਾਨ ਦੇ ਜੋ ਹਾਲਾਤ ਆ ਉਹ ਤੇ ਦਿਖ ਹੀ ਰਹੀ ਐ ਇਸ ਵੇਲੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਢੁੰਡਰ ਤੇ ਪੂਛ ਰੱਖ ਕੇ ਕਿਸੇ ਬਗਾਨੇ ਦੇ ਘਰ ਦੇ ਵਿੱਚ ਜਾ ਕੇ ਆਪਣੇ ਟੁੱੱਚੇ ਬੰਦਿਆਂ ਤੋਂ ਬਾੜ ਕੇ ਕਾਰਵਾਈਆਂ ਕਰਵਾਈਆਂ ਕੋਈ ਵੀ ਬਰਦਾਸ਼ਤ ਨਹੀਂ ਕਰੂਗਾ ਜਿਹੜੀ ਡੀਪ ਸਟੇਟ ਨੇ ਜੋ ਕੁਝ ਕੀਤਾ ਹੁਣ ਤੱਕ ਤੋਂ ਹਰ ਕੰਟਰੀ ਨੇ ਇਹਨਾਂ ਨੂੰ ਨਸ਼ਰ ਕੀਤਾ ਤੇ ਜਿਹਨੂੰ ਇਲਜ਼ਾਮ ਲਾਇਆ ਜਾ ਰਿਹਾ ਜੇ ਉਹ ਪਿੱਟੂਗਾ ਤਾਂ ਉਹਨਾਂ ਦੇ ਪਿੱਟਣਾ ਹੀ ਆ ਉਹਦੇ ਕਹਿਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਪੂਰੀ ਦੁਨੀਆ 'ਚ ਨਸ਼ਰ ਹੋ ਰਹੇ ਐ ਲੋਕ